ਹਾਂਜੀ, ਆਪਾਂ ਇੱਕ ਸ਼ੇਅਰ ਬੋਲਾਂਗੇ ਨਾ। ਪਹਿਲਾਂ ਮੈਂ ਹਮੇਸ਼ਾ ਬੋਲਦਾ ਸੀ ਤੇ ਕਿਸੇ ਦੇ ਕਹਿਣ ਦੇ ਨਾਲ ਮੈਂ ਅੱਜ ਗਾ ਕੇ ਦੇਖੂੰਗਾ। ਆਵਾਜ਼ ਮੇਰੀ ਇੰਨੀ ਕੋਈ ਸਾਫ਼ ਤਾਂ ਹੈ ਨਹੀਂ ਗੀ, ਪਰ ਫਿਰ ਵੀ ਆਪਾਂ ਗਾ ਕੇ ਦੇਖਾਂਗੇ। ਤੇ ਬੜੇ ਧਿਆਨ ਨਾਲ ਸੁਣਨਾ। ਜਿਹਨੂੰ ਜ਼ਿੰਦਗੀ ਦੇ ਰੁੱਖ ਦੇ ਹੱਕ ਮਿਲ ਜੇ, ਵੇ ਉਹਨੂੰ ਲੋੜ ਨੀ ਟਾਹਲੀਆਂ ਕਿੱਕਰਾਂ ਦੀ। ਤੇ ਯਿਸੂ ਮਸੀਹ ਨੂੰ ਯਾਦ ਰੱਖਣਾ। ਯਿਸੂ ਮਸੀਹ ਉਹ ਆ ਜਿਹਨੂੰ ਅਸੀਂ ਮੰਨਦੇ ਹਾਂ। ਜ਼ਿੰਦਗੀ ਦਾ ਰੁੱਖ ਵੀ ਯਿਸੂ ਮਸੀਹ ਆ। ਇਸ ਲਈ ਕਿਹਾ ਤੇ ਜਿਹਨੂੰ ਜ਼ਿੰਦਗੀ ਦੇ ਰੁੱਖ ਦੇ ਹੱਕ ਮਿਲ ਜੇ, ਵੇ ਉਹਨੂੰ ਲੋੜ ਨੀ ਟਾਹਲੀਆਂ ਕਿੱਕਰਾਂ ਦੀ। ਯਿਸੂ ਮਸੀਹ ਨੂੰ ਯਾਦ ਰੱਖਣਾ, ਵੇ ਕੋਈ ਲੋੜ ਨੀ ਯੂਹੰਨਿਆਂ ਝੂਠਿਆਂ ਮਿੱਤਰਾਂ ਦੀ। ਜਿਹੜੇ ਝੂਠੇ ਮਿੱਤਰ ਹੁੰਦੇ ਨਾ, ਉਹ ਹਮੇਸ਼ਾ ਜਦੋਂ ਆਪਣੇ ਬੁਰਾ ਵਕਤ ਆਉਂਦਾ ਗਾ, ਉਹ ਆਪਣੇ ਛੱਡ ਕੇ ਵਗ ਜਾਂਦੇ ਨੇ। ਇਸ ਲਈ ਲਿਖਿਆ ਸੀ ਵੀ ਜਿਹਨੂੰ ਜ਼ਿੰਦਗੀ ਦੇ ਰੁੱਖ ਦੇ ਹੱਕ ਮਿਲ ਜੇ, ਉਹਨੂੰ ਲੋੜ ਨਹੀਂ ਟਾਹਲੀਆਂ ਕਿੱਕਰਾਂ ਦੀ। ਯਿਸੂ ਮਸੀਹ ਨੂੰ ਯਾਦ ਰੱਖਣਾ, ਕੋਈ ਲੋੜ ਨਹੀਂ ਯੂਹੰਨਿਆਂ ਝੂਠਿਆਂ ਮਿੱਤਰਾਂ ਦੀ। ਆਸ ਹੈ ਕਿ ਤੁਸੀਂ ਬੜੇ ਧਿਆਨ ਨਾਲ ਸੁਣਿਆ।